ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਤੇ ਸਵਾਗਤ ਆ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਆਓ ਕਰਦੇ ਹਾਂ ਬਲੌਗ ਦੀ ਸ਼ੁਰੂਆਤ। ਕਿਵੇਂ ਹੈ?
ਵਧੀਆ, ਲਾ ਲਓ।
ਸੁੱਤਾ ਪਿਆ? ਕਿੰਨਾ ਹੀ ਕੁੱਟ ਲਓ ਫਿਰ, ਹੁਣ ਤਾਂ ਸੁੱਤਾ ਹੀ ਪਿਆ। ਤਰਬੂਜ ਖਾਣਾ? ਤਰਬੂਜ ਖਾਣਾ ਹੈ ਰਸ਼ਮੀਨ?
ਹਾਂ। ਹਾਂ, ਸਹੀ।
ਤਰਬੂਜ। ਠੰਡਾ ਠੰਡਾ ਤਰਬੂਜ। ਇੱਕ ਨਾ ਫੋਨ ਦੇ ਵਿੱਚ ਐ ਕੁਲਫੀ ਜਿਹੀ ਬਣਾਉਣੀ ਹੈ ਕਿ ਨਾ, ਇਹ ਦਿਖਾਉਂਦੇ ਸੀਗੇ, ਪਤਾ ਨਹੀਂ ਕਿਵੇਂ ਬਣਦੀ।
ਤਰਬੂਜ ਦੀ?
ਹੂੰ।
ਬੀ ਕੱਢ ਕੇ ਖਾ ਲਿਆ ਰਸ਼ਮੀ।
Thank you.
ਖਾ ਲਾ, ਖਾ ਲਾ।
ਸਾਹਮਣੇ।
ਡਿੱਗੂ ਜੂ, ਡਿੱਗ ਜੂਗਾ। ਖਾ ਕੇ ਦਿਖਾ। ਵਾਲਾਂ ਦਾ ਥੰਬਨੇਲ ਲਾਉਣ ਵਾਲਾ ਹੈ।
ਸਵਾਦ।
ਥੋੜੀ ਜਿਹੀ ਉੱਚੀ ਨਹੀਂ ਲੱਗੀ ਪਿਆ ਸਟੈਂਡ ਰਸ਼ਮੀ?
ਫਿਰ ਕੱਟਿਆ ਜਾਊਗਾ ਪੁੱਤ।
ਹੂੰ।
ਨਾਲੇ ਇੱਕਦਮ ਡਿੱਗੂ ਫੋਨ ਦੇ।
ਲਓ।
ਬਸ।
ਕਿੰਨਾ ਮਿੱਠਾ ਹੈ ਨਾ?
ਹੂੰ।
ਇੱਧਰ। ਖਾ ਲਿਆ?
ਨਹੀਂ ਆਇਆ ਹੋਣਾ। ਪੇਪਰ ਕਰਨ ਗਿਆ ਕਿੱਥੇ ਆ ਉਹ?
ਗੇਟ ਬੰਦ ਕਰਕੇ ਜਾਈਂ ਰਸ਼ਮੀਨ। ਆ ਜਾਓ ਤੁਸੀਂ ਵੀ ਤਰਬੂਜ ਖਾ ਲਓ ਸਾਰੇ। ਓ ਲਓ, ਹੋਰ ਲੈ ਲਓ।
ਥੋੜਾ ਜਿਹਾ।
ਬੀਜ ਜੇ ਨਾ ਹੋਣ ਤਾਂ ਵਧੀਆ ਹੈ ਨਾ।
ਬੀਜ ਨਾ ਹੋਣ ਤਾਂ ਫਿਰ ਆਪਣੇ ਨੇ ਆਪਦਾ ਤਿਆਰ ਨਹੀਂ ਕਰਨਾ ਵਿਚਾਰੇ ਨੇ।
ਬਿਨ ਬੀ ਵਾਲੇ ਅਮਰੂਦ ਆਉਣ ਲੱਗ ਗਏ ਨਾ ਹੁਣ। ਤਰਬੂਜ ਵੀ ਆਉਣ ਲੱਗ ਗਏ। ਖੜੇ ਸੋਹਣੀਆਂ ਵਿੱਚ ਬੀ ਹੁੰਦੇ ਆ, ਬੀ ਬਾਹਲੇ ਹੁੰਦੇ ਆ ਇਹਦੇ ਚ। ਇੱਕ ਬੁਝਾਰਤ ਜਿਹੀ ਪਾਉਂਦੇ ਹੁੰਦੇ ਨਾ, ਕਿਵੇਂ ਹੁੰਦੀ ਆ ਉਹ?
ਪਤਾ ਨੀ।
ਤੁਸੀਂ ਪਾਉਂਦੇ ਸੀ ਨਾ ਇੱਕ ਵਾਰੀ, ਨਾਲੇ ਕਿ ਨਾਲੇ ਬੀਜਿਆ ਨਾਲੇ ਪੀਤਾ, ਐਵੇਂ ਜੇ। 6 ਵੱਜਣ ਵਾਲੇ ਆ, ਰੋਟੀ ਬਣਾਈ ਨਹੀਂ ਹਜੇ ਆਪਾਂ। ਆਂਹਦੇ ਨਾ 6 ਵਜੇ ਲਾਈਟ ਜਾ ਵੜੂਗੀ। 6 ਕਿਉਂ, 7 ਵਜੇ ਜਾਂਦੀ ਹੋਊ ਹਨਾ।
ਲਾਈਟ ਜਾ ਵੜੂ, ਇਨਵਰਟਰ ਨਹੀਂ ਚੱਲਦੇ?
ਤੇ ਫਿਰ ਇਨਵਰਟਰ ਵੀ ਬੰਦ ਕਰਨੇ ਆ।
ਕਿਉਂ, ਜ਼ਰੂਰੀ?
ਉਧਰ ਨਾ ਸਿੱਟੋ, ਇਹਦੇ ਵਿੱਚ ਹੀ ਸਿੱਟ ਦੋ ਵੀ, ਮੱਖੀਆਂ ਜਿਹੀਆਂ ਆਉਣ ਲੱਗ ਜਾਂਦੀਆਂ ਫਿਰ। ਹੋਰ ਲੈਣਾ?
ਬਸ।
ਰਸ਼ਮੀਨ ਗੇਟ ਖੁੱਲ੍ਹਾ ਛੱਡ ਗਿਆ ਹੋਣਾ ਹੈ ਨਾ?
ਓਏ ਤਰਬੂਜ ਆਪਾਂ ਖਾ ਲਿਆ ਸੀ। ਸ਼ਾਮ ਦਾ ਟਾਈਮ ਹੈ ਤੇ ਠੰਡੀ ਠੰਡੀ ਚੱਲ ਰਹੀ ਹੈ ਹਵਾ। ਇੱਧਰ ਕਣਕ ਸੁੱਕ ਗਈ ਤੇ ਹੁਣ ਪਾਉਣੀ ਹੈ ਗੱਟੇ 'ਚ, ਗੱਟੇ 'ਚ ਪਾਉਣੀ ਹੈ ਜੀ, ਸੁੱਕ ਗਈ ਵਧੀਆ। ਧੁੱਪ ਬਹੁਤ ਤੇਜ਼ ਹੁੰਦੀ ਹੈ। ਸਬਜ਼ੀ ਆਪਾਂ ਬਣਾ ਲਈ ਸੀਗੀ ਤੇ ਆਟਾ ਵੀ ਗੁੰਨ ਲਿਆ ਸੀ ਤੇ ਅੱਜ ਆਖੀ ਜਾਂਦੇ ਹੈਗੇ ਲਾਈਟ ਬੰਦ ਹੋਣੀ ਹੈ ਰਾਤ ਨੂੰ। ਰਾਤ ਨੂੰ ਲਾਈਟ ਕੱਟ ਲੱਗਣਾ ਹੈਗਾ 7 ਵਜੇ ਤੋਂ ਬਾਅਦ ਤੇ ਰੋਟੀ ਆਪਾਂ ਨੂੰ ਜਲਦੀ ਬਣਾਉਣੀ ਪਊਗੀ। ਵੈਸੇ ਤਾਂ ਇਨਵਰਟਰ ਪਰ ਜ਼ਿਆਦਾ ਚਾਨਣ ਨਹੀਂ ਕਰਨ ਦੇਣਗੇ। ਆਪਾਂ ਜਲਦੀ ਜਲਦੀ, 6 ਵੱਜ ਗਏ ਹੁਣ, ਸਬਜ਼ੀ ਬਣ ਗਈ ਤੇ ਹੁਣ ਆਟਾ ਗੁੰਨ ਕੇ ਫਟਾਫਟ ਬਣਾ ਲੈਂਦੇ ਹਾਂ ਰੋਟੀ, ਬਣਾ ਕੇ ਰੱਖ ਦਿੰਦੇ ਹਾਂ। ਚਲੋ ਜੀ, ਲਓ ਜੀ, ਗੰਨੇ ਦਾ ਜੂਸ ਆ ਗਿਆ। ਸਾਡੇ ਇੱਥੇ ਪੜੋਸੀ ਹੈ, ਗੰਨੇ ਦੇ ਜੂਸ ਬਣਾਉਂਦੇ ਹੈਗੇ ਤੇ ਉਹ ਲਿਆਏ ਗੰਨੇ। ਪੀ ਲਓ, ਆਜੋ ਤੁਸੀਂ ਵੀ, ਇਹਨਾਂ ਨੂੰ ਪਿਆਉਣੇ ਆ। ਲਓ, ਫਿਰ ਗਰਮ ਹੋ ਜਾਣਾ, ਠੰਡਾ ਹੈ, ਪੀ ਲਓ। ਪਹਿਲਾਂ ਹੀ ਚੱਕੋ, ਹੋਰ ਲੈ ਲਿਓ, ਠੀਕ ਹੈ?
ਹਾਂ ਹਾਂ।
ਮਜ਼ਾ ਆ ਗਿਆ, ਜੱਗ ਭਰ ਗਿਆ।
ਕਿਹੜਾ?
ਜੱਗ ਭਰ ਜਾਂਦਾ ਰੋਜ਼ ਹੀ ਵਿਚਾਰਾ। ਪੜੋਸੀ ਹੈ ਜੂਸ ਵਾਲੇ। ਇੱਕ ਦਿਨ ਅੱਗੇ ਵੀ ਤੇ ਅੱਜ ਵੀ। ਪੀਂਦਾ ਤਾਂ ਹੈ ਨਹੀਂ, ਮੈਂ ਤਾਂ ਪੀ ਲਾਂ ਤਾਂ ਮੈਨੂੰ ਤਾਂ ਬਾਹਲਾ ਮਿੱਠਾ ਜਿਹਾ, ਮੈਂ ਤਾਂ ਪੀਂਦੀ। ਆ ਵੀ ਪੀ ਲਓ।
ਪੀ ਲੈ, ਪੀ ਲੈ।
ਨੋ।
ਪੀ ਲੈ, ਪੀ ਲੈ, ਸਵਾਦ ਆ ਬਹੁਤ।
ਨਹੀਂ, ਮੈਨੂੰ ਤਾਂ ਨਹੀਂ ਵਧੀਆ। ਪੁਦੀਨਾ, ਨਿੰਬੂ ਸਾਰਾ ਕੁਝ ਪਾ ਕੇ ਲਿਆਂਦਾ ਹੈ ਨਾ, ਵਧੀਆ ਵਧੀਆ ਬਣਾ ਕੇ ਲਿਆ। ਮੈਂ ਨਹੀਂ। ਲਓ, ਵਾਧੂ ਜੱਗ ਭਰਿਆ ਪਿਆ, ਪੀ ਲਓ।
ਆਹ ਤਾਂ ਸਵਾਦ ਹੈ।
ਮੇਰੇ ਤਾਂ ਪਤਾ ਨਹੀਂ ਕੀ ਗੱਲ, ਮੈਨੂੰ ਨਾ ਹੋਰ ਹੀ ਬੱਤ ਜਿਹੀ ਆਉਣ ਲੱਗ ਜਾਂਦੀ ਹੈ। ਮੈਂ ਪਹਿਲਾਂ ਵੀ ਕਦੇ ਵੀ ਨਹੀਂ ਪੀਤਾ ਨਾ, ਮੈਂ ਕਦੇ ਨਹੀਂ ਪੀਂਦੀ ਹੁੰਦੀ ਗੰਨੇ ਦਾ ਜੂਸ ਤਾਂ। ਰਸ਼ਮੀਨ ਆਉਂਦਾ, ਰਸ਼ਮੀਨ ਪੀ ਲੂਗਾ। ਕੀ?
ਗੰਨੇ ਦਾ ਜੂਸ ਪੀਣਾ ਨਾ।
ਤੈਨੂੰ ਕੀ ਬਣਾ ਦੋ ਰਸ਼ਮੀਨ? ਲੈ ਰਵੀ, ਲੈ ਰਵੀ, ਤੂੰ ਕੀ ਪੀਣਾ ਰਸ਼ਮੀਨ? ਤੂੰ ਤਾਂ ਰੂਹ ਅਫਜ਼ਾ ਪੀਣਾ, ਰੂਹ ਅਫਜ਼ਾ। ਆਹ ਪੀ ਕੇ ਦਿਖਾ ਲੈ, ਰਵੀ ਨੂੰ ਕਹਿ, ਪੀ ਲੂਗਾ। ਡਲਾ ਤਾਂ ਇਹ ਡੋਲੇਗਾ ਰਸ਼ਮੀਨ ਮਿੱਠਾ ਜਾਂ ਫਿਰ। ਪੇਟੀਆਂ ਦੇ ਅੰਦਰ ਵੜ ਕੇ ਪੀਂਦੇ ਆ ਲੋ।
ਵਰਕ ਕਰ, ਚੱਕ ਲਾ ਬੈਗ ਰਸ਼ਮੀਨ, ਤੇ ਵਰਕ ਚੱਕ ਲਾ। ਲੈ, ਟਰੇ ਦਾ ਹੀ ਢੋਲ ਬਣ ਗਿਆ। ਵੇਖ ਲਓ ਇੱਧਰ। ਹੁਣੇ ਨਹੀਂ, ਹੁਣੇ ਨਹੀਂ ਬਣਦਾ। ਹੁਣ ਤਾਂ ਬਣਾ ਕੇ ਦਿੱਤਾ ਰਸ਼ਮੀਨ, ਮਿੰਟ ਮਿੰਟ ਤੋਂ ਹੀ। ਹੁਣ ਕੰਧ ਦਾ ਢੋਲ ਬਣ ਗਿਆ। ਆਹ ਪੀ ਲਾ। ਰਵੀ ਨੂੰ ਹੋਰ ਪਾਇਆ। ਰਵੀ, ਹੋਰ ਪਵਾ ਲਾ, ਪਵਾ ਲਾ ਹੋਰ, ਵਾਧੂ ਪਿਆ ਹੈਗਾ। ਰਵੀ ਲੁਕਦਾ ਹੈਗਾ। ਬਾਕੀ ਰੱਖ ਦਿੰਨੇ ਆਪਾਂ ਫਰਿੱਜ 'ਚ, ਪੀਣਾ ਹੋਇਆ ਪੀ ਲੂ ਕੋਈ। ਇੱਧਰ ਦੇਖੋ, ਇਹ ਲਾਤਾ, ਪੌਦਾ ਲਾਤਾ ਗਮਲੇ ਦੇ ਵਿੱਚ। ਹੁਣ ਪਾਣੀ ਪਾਉਣ ਵਾਲਾ ਥੋੜਾ ਜਿਹਾ ਇਹਨੂੰ। ਘਰ ਦੇ ਕੰਮ ਹੁਣ ਆਪਾਂ ਸਾਰੇ ਕਰ ਲਏ ਸੀ। ਦੂਸਰਾ ਦਿਨ ਆ ਹੁਣ ਤੇ ਰੋਟੀ ਪਾਣੀ ਸਾਰਾ ਕੁਝ ਬਣਾ ਲਿਆ ਸੀਗਾ, ਸਾਫ ਸਫਾਈ ਵੀ ਕਰ ਲਈ ਸੀ। ਰਸ਼ਮੀਨ ਜਾਂਦਾ ਰਿਹਾ ਸਕੂਲ। ਮੈਂ ਹਜੇ ਰੋਟੀ ਖਾਣੀ ਆ। ਬਾਹਰ ਆਈ ਜਾਂਦੀ ਹੈਗੀ ਹਨੇਰੀ, ਹਨੇਰੀ ਜਿਹੀ ਆ ਰਹੀ ਆ। ਇੱਧਰ ਕਣਕ ਧੋਤੀ ਸੀਗੀ ਜਿਹੜੀ ਤੇ ਉਹ ਸੁੱਕ ਗਈ ਤੇ ਗੱਟੇ 'ਚ ਹਜੇ ਪਾਉਣੀ ਹੈਗੀ। ਇੱਧਰ ਦੇਖੋ ਮੈਕੂ, ਮੈਕੂ ਬੈਠੀ ਆ। ਇੱਧਰ ਵੇਖੋ ਮੈਕੂ ਕਿਵੇਂ ਬੈਠੀ ਹੈ ਤੇ ਰਸ਼ਮੀਨ ਨੇ ਖੇਸ ਵਿਛਾ ਰੱਖਿਆ ਥੱਲੇ। ਕੀ ਪੈੜ ਪਈ ਹੈ ਰਸ਼ਮੀਨ ਦੀ। ਮੈਕੂ ਬੈਠੀ ਹੈਗੀ। ਮੈਕੂ, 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 ਮੈਕੂ। ਚਾਦਰਾਂ ਤਾਂ ਹੀ ਵਿਛਾਤੀਆਂ ਕੇਰਾਂ, ਕੱਲ੍ਹ ਹੀ ਵਿਛਾਈਆਂ ਸੀਗੀਆਂ। ਤੇ ਹੁਣ ਦੁਪਹਿਰ ਹੋ ਗਿਆ, 11 ਵੱਜ ਗਏ। ਕੰਮ ਧੰਦੇ ਆਪਾਂ ਸਾਰੇ ਕਰ ਲਏ ਤੇ ਕਣਕ ਪਾਉਣ ਵਾਲੀ ਰਹਿ ਗਈ ਗੱਟੇ 'ਚ ਤੇ ਉਹ ਪਾਵਾਂਗੇ ਰੋਕ ਕੇ। ਤੇ ਮੰਮੀ ਹੁਣੀ ਵੀ ਆਉਣ ਵਾਲੇ ਆ ਬਸ, ਤੇ ਉਹ ਰੋਟੀ ਖਾਣਗੇ, ਰੋਟੀ ਬਣਾਵਾਂਗੇ ਉਸ ਤੋਂ ਬਾਅਦ ਉਹਨਾਂ ਵਾਸਤੇ। ਵੈਸੇ ਤਾਂ ਸਾਰਿਆਂ ਨੇ ਅਸੀਂ ਬਣਾ ਕੇ ਖਾ ਲਈ, ਇਹ ਵੀ ਗਏ, ਰਸ਼ਮੀਨ ਵੀ ਗਿਆ, ਮੈਂ ਵੀ, ਤੇ ਮੰਮੀ ਵਰਗੇ ਖਾਣਗੇ। ਉਹ ਆਉਣਗੇ 12, 12:30 ਤੱਕ ਪਹੁੰਚਣਗੇ ਤੇ ਉਦੋਂ ਬਣਾਵਾਂਗੇ ਰੋਟੀ। ਓਨਾ ਟਾਈਮ ਹੁਣ ਮੈਂ ਕਰਨਾ ਰੈਸਟ। ਬਾਹਰ ਤਾਂ ਹੋਰ ਹੀ ਮੌਸਮ ਜਿਹਾ ਖਰਾਬ ਹੈ, ਅੱਜ ਹਨੇਰੀ ਵੀ ਚੱਲ ਰਹੀ ਹੈ।
ਤੇ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਆ। ਤੇ ਇੱਕ ਨੇ ਮੈਨੂੰ ਕਮੈਂਟ ਕਰਿਆ ਪਿਛਲੀ ਵੀਡੀਓ ਦੇ ਉੱਤੇ ਕਿ ਫੁਕਰੀ ਆਈਂ ਫੁਕਰੀਆਂ ਮਾਰ ਸਕਦੀਆਂ, ਕਿਸੇ ਦੀ ਚੜ੍ਹਾਈ ਕਿਸੇ ਤੋਂ ਜਰੀ ਨਹੀਂ ਜਾਂਦੀ। ਅਸੀਂ ਤਾਂ ਕਦੇ ਫੁਕਰੀ ਨਹੀਂ ਮਾਰੀ ਗੀ ਤੇ ਨਾ ਹੀ ਅਸੀਂ ਕਦੇ ਕਿਸੇ ਦੀ ਚੜ੍ਹਾਈ ਤੋਂ ਮੱਚੇ ਸੜੇ ਆ। ਅਸੀਂ ਤਾਂ ਸਮਾਂ ਦੀ ਖੁਸ਼ ਹੁੰਨੇ ਆ। ਵਧੀਆ ਬਲੌਗਾਂ ਦੇ ਵਿੱਚ ਤਾਰੀਫ ਕਰੀ ਹੈ, ਕਿਸੇ ਵੀ ਬਲੌਗ ਦੇ ਵਿੱਚ ਜਾਓ, ਅਸੀਂ ਤਾਰੀਫ ਕਰੀ ਹੈ। ਪਤਾ ਨਹੀਂ ਲੋਕ ਇਹੋ ਜਿਹੇ ਕਮੈਂਟ ਕਿਉਂ ਕਰਦੇ ਆ, ਕਿਉਂ ਨਹੀਂ। ਤੇ ਵਿਊ ਹੈ ਜਿਹੜੇ ਕਿ ਵਿਊ ਲੈਂਦੇ ਹੈਗੇ, ਰੋਜ਼ ਰੋਜ਼ ਕਮੈਂਟ ਆਉਂਦਾ, ਵਿਊ ਲੈਂਦੇ ਆ, ਤੁਸੀਂ ਆਪਦੇ ਦਮ ਤੇ ਆਪਦੇ ਨਾਮ ਤੇ ਲਓ। ਤਾਂ ਫੇਰ ਕੀ ਹੋ ਗਿਆ? ਆਪਦਾ ਨਾਮ ਵੀ ਹੈ, ਉਹਨਾਂ ਦਾ ਵੀ ਕਰਤਾ, ਤਾਂ ਕੀ ਹੈ? ਪਤਾ ਨਹੀਂ ਕਿਉਂ ਇਹੋ ਜਿਹੇ ਲੋਕ ਹੈ ਜਿਹੜੇ ਇਦਾਂ ਦੇ ਕਮੈਂਟ ਕਰਦੇ ਆ, ਸਮਝ ਨਹੀਂ ਆਉਂਦੀ ਗੀ। ਤੇ ਸਾਨੂੰ ਤਾਂ ਕੋਈ ਇਹੋ ਜਿਹਾ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਨੀ ਗਾ। ਮੈਨੂੰ ਤਾਂ ਭੈਣ ਗੁਰਮੀਤ ਕੌਰ ਭੈਣ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਤੇ ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆਂ ਕੱਲ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।